ਨਸ਼ਿਆਂ ਵਿਰੁੱਧ ਜੰਗ ਚੱਲ ਰਿਹਾ ਜੀ। ਉਹ ਸਾਡੇ ਅਫਸਰ ਦੀ ਗਾਈਡਲਾਈਨਾਂ ਦੇ ਆਧਾਰ 'ਤੇ ਇੱਕ ਅਸੀਂ ਪਰਚਾ ਦਿੱਤਾ ਹੈ, ਅੱਧਾ ਕਿਲੋ ਅਫੀਮ ਦਾ ਪਰਚਾ ਦਿੱਤਾ ਹੈ ਅਤੇ ਜਿਹਦੇ ਵਿੱਚ ਚਾਰ ਮੁਲਜ਼ਮ ਨੇ ਜੀ ਅਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ। ਇਹ ਸਾਰੇ ਹੀ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ 'ਤੇ ਨੇ ਬੰਦੇ।
ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਜੀ?
ਇਹ ਲੋਕਲ ਨਾਭੇ ਏਰੀਏ ਦੇ ਵਿੱਚ।
ਤੇ ਕੀ ਅਗਲੀ ਕਾਰਵਾਈ ਮੰਨਦੇ ਹੋ?
ਹਲੇ ਅਦਾਲਤ 'ਚ ਅਸੀਂ ਇਹਨੂੰ ਪੇਸ਼ ਕਰਤਾ, 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਜੋ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਹੋਣਗੇ, ਉਹਨਾਂ ਨਾਲ ਵੀ ਅਸੀਂ ਜਿਹੜਾ ਹੈਗਾ ਇਹਨੂੰ ਵਰਕਆਊਟ ਕਰਾਂਗੇ ਅਤੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਨੂੰ ਜਿਹੜਾ ਹੈਗਾ ਸ਼ਾਮਲ ਕਰਾਂਗੇ ਪਰਚੇ 'ਚ।
ਤੁਹਾਨੂੰ ਕੋਈ ਸ਼ੱਕ ਹੈ ਵੀ ਆਪਣੇ ਨਾਭੇ ਏਰੀਏ ਦੇ ਬੰਦੇ ਵੀ ਕੋਈ ਨਾਲ ਵਾਲੇ ਹੋ ਸਕਦੇ ਨੇ?
ਦੇਖੋ, ਪਾਰਟ ਆਫ the investigation ਹੈ ਜੀ। ਅਜੇ ਇਨਵੈਸਟੀਗੇਸ਼ਨ ਦੇਖਾਂਗੇ ਉਹਦੇ ਕਿਵੇਂ ਕਿਹੜੇ ਕਿਹੜੇ ਅੱਗਿਓਂ ਕੋਈ ਫੋਨ ਨੰਬਰ ਜਾਂ ਕਿਹੜੇ ਨਾਲ ਲਿੰਕ ਸੀ, ਕੁਛ ਸੀਗਾ, ਉਹਦੇ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਕੇ ਕਰਾਂਗੇ।
ਇਹ ਅੱਜ ਫੜੇ ਗਏ ਨੇ ਜੀ?
ਇਹ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ, 15 ਦੀ ਰਾਤ ਨੂੰ।